ਉਹ ਪਹਿਲੀ ਡੋਰ ਆ ਗਈ ਹੁਣ।
ਤਾਂ ਹੁਣ
ਚਲੋ ਜੀ, ਪਹਿਲੀ ਰੇਸ ਆ ਗਈ ਹੈ ਜੀ। ਚਲੋ ਜੀ ਚਲੋ, ਪਹਿਲੀ ਰੇਸ ਆ ਗਈ ਹੈ ਜੀ। ਨਾਮਦਾਰ ਬਰਾੜ ਜੈਮਲ ਵਾਲੇ ਦਾ ਕੁੱਤਾ ਫਨੀ ਫੇਸ, ਕੁੱਤੀ ਫਨੀ ਫੇਸ ਕਾਲੀ ਡੱਬੀ ਲਾਲ ਪੱਟੇ ਚਾ ਜੀ ਤੇ ਭੋਲੂ ਗਰੇਵਾਲ ਦਾ ਡੋਲੀ ਭਾਈ ਦਾ ਟੌਪਲੀ ਕਾਲਾ ਡੱਬਾ ਹੈ ਚਿੱਟੇ ਪੱਟੇ ਚਾ ਜੀ। ਛੱਡੋ ਜੀ ਇਹਨਾਂ ਨੂੰ। ਚਲੋ ਖਿੱਚੋ ਜੀ, ਡੰਮੀ ਖਿੱਚੋ। ਚਲੋ ਚਲੋ, ਡੰਮੀ ਖਿੱਚ ਲਓ ਜੀ।
ਆ ਗਈ ਆ।
ਵੀਰੇ ਲਿਖ ਲੂੰਗਾ, ਮੈਂ ਲਿਖ ਲੂੰਗਾ।
ਉਹ ਖਿੱਚ
ਖਿੱਚ ਡੰਮੀ, ਖਿੱਚ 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 ਡੰਮੀ।
ਲਾਲ ਪਟਾ ਲੈ।
ਲਾਲ ਪਟਾ ਜੀ ਨਾਮਦਾਰ। ਲਿਆਓ ਜੀ, ਨੋ ਕੋਰਸ ਲਿਆਓ ਜੀ।
ਨੋ ਕੋਰਸ ਲਿਆਓ ਕਹਿੰਦਾ ਮਗਰੀ।
ਧੰਨਵਾਦ ਇੱਥੇ ਆਉਣ ਤੇ ਉਹਨਾਂ ਨੇ ਗਿਆਰਾਂ ਸੌ ਰੁਪਈਆ ਠੀਕ ਹੈ ਕਮੇਟੀ ਨੂੰ ਦਿੱਤਾ।
ਉਧਰ ਪ੍ਰੀਤਮ ਸਿੰਘ ਜੀ ਪ੍ਰਧਾਨ ਸਾਹਿਬ ਗੁਰਦੁਆਰਾ ਕਮੇਟੀ ਦੇ ਮੈਂਬਰ ਨੇ, ਉਹ
ਆ ਨੋ ਕੀ ਰੇਸ ਲੈ ਚੱਲੇ
ਲਿਆਓ ਜੀ, ਨੋ ਕੋਰਸ ਆ ਜੀ।
ਉਹ ਵਿਸ਼ੇਸ਼ ਤੌਰ ਤੇ ਪੁੱਜੇ ਨੇ।
ਦੂਜੀ ਆ, ਠੀਕ ਹੈ ਜੀ, ਠੀਕ ਹੈ। ਆ ਦੂਜੀ ਰੇਸ ਛੱਡ ਦਿਓ ਜੀ, ਇਹ ਤੋਂ ਬਾਅਦ ਨੋ ਕੋਰਸ ਭਜਾ ਦਿਓ, ਫਿਰ ਰੈਸਟ ਨਹੀਂ ਮਿਲਣੀ, ਮਗਰ ਹੀ ਰੇਸ ਆ ਜਾਣੀ ਆ। ਹੁਣ ਤੁਸੀਂ ਜਗਦੇ ਜੇ ਆ, ਮਗਰੋਂ ਨਾਲ ਹੀ ਭਜਾਉਣੀ ਪੈਣੀ ਰੇਸ।
ਉਹਨਾਂ ਨੇ ਉਹਨਾਂ ਨੇ ਕਮੇਟੀ ਨੂੰ ਗਿਆਰਾਂ ਸੌ ਰੁਪਈਆ ਮਾਈਕ ਸੌਦਾ ਪੁੱਜਦੀ ਕਰਤੀ ਹੈ। ਉਸ ਵੀਰ ਦਾ ਬਹੁਤ ਵੱਡਾ ਧੰਨਵਾਦ ਹੈ।
ਚਲੋ ਜੀ ਚਲੋ, ਛੱਡੋ ਜੀ, ਦੋ ਨੰਬਰ ਰੇਸ ਛੱਡੋ ਜੀ।
ਸਿੰਦਾ ਕੀ ਨਾ ਭੱਜਣਾ ਨਾਗ ਨਾਲ
ਗੁਰਿੰਦਰ ਬਈਏਵਾਲ ਦਾ ਕੁੱਤਾ ਨਾ ਕਾਲਾ ਲਾਲ ਪਟੇ ਤੇ ਛਿੰਦਾ ਧੰਨਾ ਸ਼ਹੀਦ ਦੀ ਕੁੱਤੀ ਸਮਾਟੀ ਚਿਤਰੀ ਡੱਬੀ ਚਿੱਟੇ ਪਟੇ ਚੌਕੀ ਜੀ।
ਆ ਮਾੜਾ ਚਾਨਣ ਕਰੀਏ ਮੋਬਾਈਲ ਨਾਲ ਹੈਗਾ ਦਗਾਲਾ ਬੈਟਰੀ ਤੇਰੇ ਕੋਲ ਦੀਂਦਾ
ਉਧਰ ਸਾਡੇ ਦਰਮਿਆਨ ਗੁਰਮੀਤ ਸਿੰਘ ਜੀ,
ਖਿੱਚੋ ਜੀ, ਖਿੱਚੋ ਡੰਮੀ ਖਿੱਚੋ ਜੀ।
ਆ ਫੋਟੋ ਨਾ ਖਿੱਚਣ ਕਾ।
ਬਾਈ ਫੋਟੋ ਨਾ ਖਿੱਚੀ, ਦੋ ਮਿੰਟ ਰੁਕ ਜਾ, ਕੁੱਤੇ ਡਰਨਗੇ।
ਓਏ ਜੋਏ ਖਿੱਚ
ਖਿੱਚ ਡੰਮੀ ਜੀ, ਖਿੱਚ ਖਿੱਚ ਖਿੱਚ। ਚਿੱਟਾ ਪਟਾ ਜੀ, ਛਿੰਦਾ ਧੰਨਾ ਸ਼ਹੀਦ ਦੀ ਕੁੱਤੀ ਸਮਾਟੀ ਚਿਤਰੀ ਜਿੱਤ ਗਈ ਹੈ ਜੀ।
ਉਧਰ ਗੁਰਮੀਤ ਸਿੰਘ ਜੀ ਪੰਮੀ ਸਾਹਿਬ, ਜਿਨ੍ਹਾਂ ਨੇ ਇਸ ਡਰਬੀ ਦਾ ਪਹਿਲਾ ਪ੍ਰਾਈਜ਼ ਦੇਣਾ, ਆਪਦੇ ਬਜ਼ੁਰਗਾਂ ਦੀ ਆਜ਼ਾਦ ਨੂੰ ਤਾਜ਼ਾ ਰੱਖਣਾ, ਉਸ ਵੀਰ ਦਾ ਬਹੁਤ ਵੱਡਾ ਧੰਨਵਾਦ ਹੈ।
ਲਿਆਓ ਜੀ, ਨੋ ਕੋਰਸ ਰੇਸ ਛੱਡੋ ਜੀ,
ਨੋ ਫੇਰ ਖਾਲੀ ਛੱਡੋ ਹੁਣ।
ਨੋ ਕੋਰਸ ਰੇਸ ਛੱਡੋ ਜੀ। ਹੁਣ ਜਾਦੂ ਚੱਕਰ ਦਾ ਕੁੱਤਾ ਬਲੈਕ ਵਾਟਰ ਕਾਲਾ ਲਾਲ ਪਟੇ 'ਚ ਤੇ ਗੱਗਾ ਘੋਲੀਏ ਯਾਦ ਗਰੁੱਪ ਦਾ ਕੁੱਤਾ ਬਰੂਸ ਲਾਲ ਚਿੱਟੇ ਪਟੇ ਛੱਡੋ ਜੀ ਇਹਨਾਂ ਨੂੰ। ਨੋ ਕੋਰਸ ਰੇਸ ਛੱਡੋ ਜੀ।
ਆ ਫੋਟੋ ਨਾ ਖਿੱਚ ਯਾਰ,
ਬਾਈ ਫੋਟੋ ਨਾ ਖਿੱਚ, ਕੁੱਤੇ ਡਰ ਜਾਣਗੇ, ਝਲਕ ਪੈਂਦੀ, ਕੁੱਤੇ ਡਰ ਜਾਣਗੇ, ਫੋਟੋ ਨਾ ਖਿੱਚ।
ਝਲਕ ਪੈਂਦੀ ਆ।
ਮੇਰੀ ਬੇਨਤੀ ਹੈ ਦਰਸ਼ਕਾਂ ਦੇ ਮਾੜਾ ਮਾੜਾ ਸਾਈਡ ਤੇ ਵੀਰੇ,
ਹੋਰ ਝਾਲ ਕੇ ਕਿਤੇ
ਮੇਰੀ ਬੇਨਤੀ ਹੈ ਵੀਰੇ ਮਾੜਾ ਮਾੜਾ ਸਾਈਡ ਤੇ, ਪਿੱਛੇ ਪਿੱਛੇ ਨੂੰ ਮਾਰ ਦਿਓ ਮੇਰੇ ਵੀਰ।
ਖੜੇ ਹੋ
ਲਿਖੀ ਚੱਲੀ ਹੁਣ ਕੁੱਤੇ ਜਿੱਤੇ ਉਹ ਵੇਖ ਲਈ, ਇੱਥੇ ਲਿਖਣੇ ਆ।
ਦਰਸ਼ਕਾਂ ਨੂੰ ਮੇਰੀ ਬੇਨਤੀ ਆ ਕਿ ਪਿੱਛੇ ਪਿੱਛੇ ਨੂੰ ਮਾਰ ਦਿਓ,
ਨੌ ਕੁੱਤੇ ਤਿੰਨ ਕੁੱਤੇ ਰਹਿੰਦੇ ਲਿਖਣ ਵਾਲੇ।
ਕਈ ਵਾਰ ਜਾਨਵਰ ਡਰ ਜਾਂਦਾ।
ਚਲੋ ਬਾਈ ਜੀ, ਲਿਜਾਓ ਡੰਮੀ।
ਬੜਾ ਵੇਖਣਾ ਕਿਹਦਾ ਕਿਹਦਾ ਸੀਗਾ ਤੈਨੂੰ ਪਤਾ ਨਾ।
ਹਾਂ ਥੋੜੀ ਬਾਬਾ ਚਲੋ ਜੀ ਚਲੋ, ਨੋ ਕੋਰਸ ਰੇਸ ਛੱਡੋ ਜੀ।
ਲਾਲ ਜਿੱਤ ਗਿਆ ਬਾਈ ਇਹਨੂੰ
ਕਿਹਨੂੰ?
ਆ ਜਿਹੜੇ ਮੇਰੇ ਬਾਈ ਸਟੇਜ ਦੇ ਖੱਬੇ ਪਾਸੇ ਖੜੇ ਆ, ਥੋੜੀ ਜਿਹੀ ਬੇਨਤੀ ਆ ਵੀ ਪਿੱਛੇ ਹੋ ਜਾਓ।
ਚਲੋ ਜੀ ਚਲੋ। ਬਈ ਡੰਮੀ ਲੈ ਕੇ ਜਾਓ ਯਾਰ, ਟਾਈਮ ਕਾਹਤੋਂ ਲਾਈ ਜਾਂਦੇ ਯਾਰ? ਬਾਈ ਲਿਜਾਓ ਡੰਮੀ ਯਾਰ। ਉਹ ਬਾਈ ਡੰਮੀ ਲਿਜਾਓ ਯਾਰ। ਕਿਵੇਂ? ਚਲੋ ਬਾਈ ਲੈ ਚੱਲੋ ਯਾਰ।
ਆਦਾ ਮੂਹਰੇ ਆ ਗਿਆ ਬਾਈ ਜਾਲ ਦਾ ਤਾਂ
ਆ ਬਾਈ ਥੋੜੇ ਥੋੜੇ ਪਿੱਛੇ ਨੂੰ ਹੋ ਜਾਓ ਯਾਰ, ਗੇੜਨ ਵਾਲੇ ਨੂੰ ਨਹੀਂ ਦਿਸਦਾ। ਥੋੜੇ ਥੋੜੇ ਪਿੱਛੇ ਨੂੰ ਹੋ ਨਾ ਤੁਸੀਂ, ਇਹ ਧਾਗਾ ਉਲਝੇ ਹੀ ਨਾ, ਕਿਉਂ ਉਹਨੂੰ ਦਿਸੇ ਆਪਦਾ ਤੇ ਉਹ ਹਿਸਾਬ ਨਾਲ ਗੇੜੇ ਯਾਰ ਉਹ। ਇੱਕ ਮਿੰਟ ਜੀ। ਲਓ ਨੋ ਨੋ ਕੋਰਸ ਰੇਸ ਛੱਡੋ ਜੀ। ਜਾਦੂ ਚੱਕਰ ਦਾ ਕੁੱਤਾ ਬਲੈਕ ਵਾਟਰ ਕਾਲਾ ਲਾਲ ਪਟੇ 'ਚ ਤੇ ਗੱਗਾ ਘੋਲੀਆ ਦਾ ਕੁੱਤਾ ਬਰੂਸ ਲਾਲ ਚਿੱਟੇ ਪਟੇ 'ਚ ਆ ਜੀ। ਨੋ ਕੋਰਸ ਰੇਸ ਛੱਡੋ ਜੀ।
ਆ ਗਈ ਆ ਗਈ।
ਨੋ ਕੋਰਸ ਰੇਸ ਛੱਡੋ ਜੀ। ਚਲੋ ਜੀ ਖਿੱਚੋ ਡੰਮੀ ਜੀ, ਖਿੱਚ ਲਓ ਖਿੱਚ ਲਓ ਡੰਮੀ ਜੀ।
ਗਿਆ ਲਾਲ
ਚਲੋ ਜੀ ਚਲੋ ਚਲੋ ਚਲੋ, ਖਿੱਚ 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 ਖਿੱਚ, ਚਿੱਟਾ ਪਟਾ ਜੀ।
ਚਿੱਟਾ ਪਟਾ ਜੀ। ਲਿਖ ਇਹਨੂੰ ਆ ਲਿਖੋ ਜੀ ਮੜਾ
ਠੀਕ ਆ ਠੀਕ ਆ।
ਗੱਗਾ।
ਕਿੰਨੇ ਰਹਿ ਗਏ ਬਾਈ?
ਲਿਆਓ ਜੀ ਲਿਆਓ। ਤਿੰਨ ਨੰਬਰ ਰੇਸ ਲੈ ਕੇ ਆਓ ਜੀ। ਹਰਪ੍ਰੀਤ ਸਿੰਘ ਧਾਲੀਵਾਲ ਦਾ ਕੁੱਤਾ ਰੌਕਟ ਲਾਂਚਰ ਕਾਲਾ ਡੱਬਾ ਲਾਲ ਪਟੇ ਤੇ ਜਸਕਰਨ ਮੇਸ਼ਰੀ ਦਾ ਕੁੱਤਾ ਜੂਨੀਅਰ ਬਲੇਕੀ ਕਾਲਾ, ਇਹਦੇ ਚਿੱਟਾ ਪਟਾ ਪਾ ਲਿਓ ਜੀ। ਚਾਰ ਨੰਬਰ ਰੇਸ ਆ ਜੀ ਭੋਲੂ ਗਰੇਵਾਲ ਦਾ ਸੋਲਜਰ ਲਾਲ, ਇਹਦੇ ਲਾਲ ਪਟਾ ਪਾ ਲਿਓ ਤੇ ਗੱਗਾ ਘੋਲੀਏ ਦਾ ਕੁੱਤਾ ਬਰੂਸ ਲਾਲ, ਇਹਦੇ ਚਿੱਟਾ ਪਟਾ ਪਾ ਲਿਓ ਜੀ ਤੇ ਹੁੜੀ ਬਾਬਾ ਬਾਈ ਚ ਭੱਜੂਗਾ ਜੀ। ਆ ਜਾਓ ਕਰਾਂ।
ਆ ਬੋਲਦੀ ਬੰਦੇ ਨਾਲ ਭੱਜ
ਉਹ ਤਿੰਨਾਂ ਜੀ ਕਿਹਾ ਸਿੱਧਾ, ਤਿੰਨਾਂ ਜੀ ਕਿਹਾ ਹੈ, ਪੰਜਾਂ ਚ।
ਪੰਜਾਂ 'ਚ ਆ ਬਾਈ ਜੀ ਜਿਨ੍ਹਾਂ ਦਾ ਸਨਮਾਨ ਹੋਣਾ ਜੀ, ਭਾਈ ਨਾਮਦਾਰ ਸਿੰਘ ਜੀ ਜੈਮਲ ਵਾਲਾ, ਬੇਅੰਤ ਸਿੰਘ ਕਾਲਾ, ਜਗਦੇਵ ਸਿੰਘ ਸੈਦੋਕੇ, ਗੁਰਦੇਵ ਗਾਜੀਆਣਾ, ਰਾਹੁਲ ਗੰਗਾ, ਮੋਹਣਾ ਸਮਾਲਸਰ, ਪਰਉਪਕਾਰ ਸਿੰਘ ਡਰੋਲੀ ਭਾਈ। ਚਲੋ ਖਿੱਚੋ ਜੀ, ਡੰਮੀ ਖਿੱਚੋ। ਚਿੱਟਾ ਪਟਾ ਜੀ,
ਚਿੱਟਾ ਬਟਾ, ਚਿੱਟਾ ਬਟਾ ਜੀ।
ਚਿੱਟਾ ਪਟਾ ਜੀ, ਜਸਕਰਨ ਮਹੇਸ਼ਰੀ।
ਹਾਂ, ਮੇਹੀ ਦਾ ਕੁੱਤਾ ਜੂਨੀਅਰ ਬਲੈਕੀ।
ਹੂੰ ਇਹ ਆਪਾਂ ਬਾਅਦ ਚ ਲਿਖਦੇ ਆਂ।
ਠੀਕ ਆ, ਫੇਰ ਲਿਖ ਲਾਂਗੇ।
ਕਿਵੇਂ ਆ ਬਾਈ? ਵਧੀਆ।
ਆ ਬਾ ਬਾ
ਆ ਬੋਲਦੇ ਤੂੰ।
ਲਿਆਓ ਜੀ ਕੱਕੜ ਬਰਾੜ ਜੀ, ਸਨਮਾਨ ਚਿੰਨ੍ਹ ਹੋਊਗਾ ਜੀ।
ਸੇਠੀ ਸੇਠੀ ਬਸ
ਸੇਠੀ ਬਾਸੀਆਂ ਜੀ, ਪਰਮਿੰਦਰ ਸਿੰਘ ਮੌੜ ਜੀ, ਭੁਪਿੰਦਰ ਸਿੰਘ ਮਰੂੜ ਜੀ, ਕਾਲਾ ਸਿੰਘ ਗਿੱਲ ਜੀ, ਜਗਨਿੰਦਰ ਵੜਿੰਗ ਜੀ।
ਜਗਨੰਦਰ ਵੜੈਂਗ ਬਾ ਕੋਈ ਨਹੀਂ, ਬਾ ਕੋਈ ਨਹੀਂ।
ਠੀਕ ਹੈ ਜੀ, ਆ ਕੱਟੇ ਵੇ ਆ। ਚਲੋ ਜੀ, ਚਲੋ ਛੱਡੋ ਜੀ। ਲਿਆਓ ਜੀ ਭੋਲੂ ਗਰੇਵਾਲ ਦਾ ਸੋਲਜਰ ਲਾਲ, ਲਾਲ ਪਟਾ ਪਾ ਲਿਓ ਤੇ ਗੱਗੂ ਘੋਲੀਏ ਦਾ ਕੁੱਤਾ ਬਰੂਸ ਲਾਲ, ਇਹਦੇ ਚਿੱਟਾ ਪਟਾ ਪਾ ਲਿਓ ਜੀ।
ਚੌਥੀ
ਚੌਥੀ ਰੇਸ ਆ ਜੀ। ਹਾਂਜੀ
ਚਿੱਟੇ ਬਟੇ ਜਾਊ ਹੁਣ। ਗੱਡੀਆਂ ਲਿਆਓ ਕਿ ਜਿਹਦੇ ਕੁੱਤੇ ਆ।
ਚਲੋ ਜੀ, ਚਲੋ ਛੱਡੋ ਜੀ।
ਡੰਮੀ ਗਈ ਆ ਕਿ ਕੁੱਤਾ ਨਹੀਂ ਕੋਈ ਆਇਆ ਯਾਰ।
ਭੋਲੂ ਗਰੇਵਾਲ ਦਾ ਸੋਲਜਰ ਲਾਲ, ਇਹਦੇ ਲਾਲ ਪਟਾ ਪਾ ਲਿਓ ਤੇ ਗੱਗਾ ਘੋਲੀਏ ਦਾ ਕੁੱਤਾ ਬਰੂਸ ਲਾਲ, ਇਹਦੇ ਚਿੱਟਾ ਪਟਾ ਪਾ ਲਿਓ ਜੀ।
ਭੱਜ ਜਾਓ ਬਾਈ, ਮਾੜਾ ਜਿਹਾ ਹਨੇਰਾ ਹੁੰਦਾ ਕਿ ਸੋਨੂੰ ਹੀ ਪਤਾ।
ਖਿੱਚ ਕੇ ਆਓ ਬਾਈ ਜੀ, ਖਿੱਚ ਕੇ ਮਾੜਾ ਜਿਹਾ, ਤੁਹਾਨੂੰ ਹੀ ਫਾਇਦਾ ਹੈ। ਤੇ ਜਿਨ੍ਹਾਂ ਦੇ ਰਹਿ ਗਏ ਕੁੱਤੇ ਤੇ ਉਹ ਬਾਈ ਬਣ ਕੇ ਆਪੋ ਆਪਣੀਆਂ ਗੱਡੀਆਂ ਨੇੜੇ ਲਿਆਓ, ਟਰੈਕ ਦੇ ਲਾਈਟਾਂ ਜਗਾਈਏ। ਜਿਨ੍ਹਾਂ ਦਾ ਬਾਈ ਸ਼ਿਕਾਰੀ ਵੀਰਾਂ ਦੇ ਕੁੱਤੇ ਰਹਿ ਗਏ, ਉਹ ਗੱਡੀਆਂ ਆਪੋ ਆਪਣੀਆਂ ਨੇੜੇ ਲਿਆਓ, ਟਰੈਕ ਦੇ ਲਾਈਟਾਂ ਲਾਈਏ ਆਪਾਂ।
ਐਨ ਮੂੰਹ ਕਰ ਕਰ ਕਹਿੰਦੇ ਆ।
ਜਿੱਧਰ ਨੂੰ ਕੁੱਤੇ ਭੱਜਦੇ ਆ ਉਧਰ ਨੂੰ ਲਾ ਦਿਓ ਲਾਈਟਾਂ ਆਪਦੀਆਂ ਲਾ ਕੇ। ਚਲੋ ਜੀ, ਭੋਲੂ ਗਰੇਵਾਲ ਦਾ ਕੁੱਤਾ ਸੋਲਜਰ ਲਾਲ, ਇਹਦੇ ਲਾਲ ਪਟਾ ਪਾਓ ਜੀ ਤੇ ਗੱਗਾ ਘੋਲੀਏ ਦਾ ਕੁੱਤਾ ਬਰੂਸ ਲਾਲ, ਇਹਦੇ ਚਿੱਟਾ ਪਟਾ ਪਾਓ ਜੀ।
ਆ ਫਿਰਦੇ ਤੈਨੂੰ ਕਹਿ ਕਹਿੰਦੇ ਗੱਡੀਆਂ ਲਵਾ ਲਓ।
ਬਾਈ ਜੀ ਕਮੇਟੀ ਵਾਲਿਓ ਗੱਡੀਆਂ ਲਵਾ ਲਓ ਇੱਥੇ, ਇੱਧਰ ਨੂੰ ਮੂੰਹ ਕਰਕੇ, ਇੱਧਰ ਨੂੰ ਮੂੰਹ ਕਰਕੇ ਲਵਾ ਲਓ। ਹੈਲੋ ਇੱਕ ਸਾਈਡ ਹੀ ਇੱਕ ਸਾਈਡ ਲਵਾ ਲਓ ਭਾਵੇਂ ਥੋੜੀ ਥੋੜੀ ਵਾੜ ਤੇ ਨਾ, ਉਧਰੋਂ ਮਗਰੋਂ ਲਵਾ ਲਓ, ਇੱਕ ਕਣਕ ਚ ਲਵਾ ਲਓ।
ਸਾਈਡ ਹੀ ਲਵਾ ਲਾ ਭਲਾ। ਰੇਸਾ ਵੇਖ ਕੇ ਆਉਂਦੀ ਕਿ ਨਹੀਂ, ਪਾਸੇ ਹੋ ਜਾ ਮੂਹਰੋਂ ਟਰੈਕ
ਬਾਈ ਮੂਹਰੋਂ ਪਾਸੇ ਹੋ ਜਾਓ ਜੀ, ਗੱਟੇ ਵੱਲ ਧਿਆਨ ਰੱਖੀਏ।
ਗੱਟਾ ਚੱਕਣ
ਦੱਸੋ ਜੀ ਦੱਸੋ। ਚਲੋ ਜੀ ਚਲੋ, ਖਿੱਚੋ ਡੰਮੀ ਜੀ, ਖਿੱਚੋ ਡੰਮੀ, ਖਿੱਚੋ ਜੀ।
ਡੰਮੀ ਦਾ ਆ ਗਈ, ਕੁੱਤੇ ਕੀ ਭੱਜਣਾ ਹੋ ਗਿਆ ਸੋਲਜਰ
ਸੋਲਜਰ ਜੀ,
ਲਾਲ ਪਟਾ।
ਲਾਲ ਪਟਾ ਜੀ।
ਹਾਂ
ਹਾਂਜੀ ਹਾਂਜੀ ਠੀਕ ਹੈ ਜੀ। ਬਾਈ ਜੀ ਡੰਮੀ ਤੇ ਚਿੱਟਾ ਕੱਪੜਾ ਬੰਨ ਦਿਓ।
ਆ ਕਿਹੜਾ ਹੁਣ ਗੱਗੂ ਆ ਰਿਹਾ, ਉਹਨੂੰ ਬਾਈ ਦੇ ਹੁਣ, ਉਹ ਤਾਂ ਹਾਰ ਗਿਆ
ਹੈਲੋ ਦਰਸ਼ਕਾਂ ਨੂੰ ਮੇਰੀ ਬੇਨਤੀ ਹੈ ਕਿ ਪਿੱਛੇ ਹਲਕਾ ਹਲਕਾ ਹਟ ਜਾਓ ਵੀਰੇ।
ਇਹਦਾ
ਦਰਸ਼ਕਾਂ ਨੂੰ ਮੇਰੀ ਬੇਨਤੀ ਹੈ ਕਿ ਪਿੱਛੇ ਹਟ ਜਾਓ।
ਮੇਸਰੀ ਵਾਲਾ।
ਆ ਮਾੜੇ
ਸਾਰੇ ਦਰਸ਼ਕਾਂ ਦਾ ਬਹੁਤ ਵੱਡਾ ਧੰਨਵਾਦ ਹੈ।
ਬਾਈ ਡੰਮੀ ਲੈ ਕੇ ਜਾਓ, ਕੁੱਤੇ ਖੜੇ ਆ ਜੀ ਉਧਰ।
ਕਿਹੜੇ ਕੁੱਤੇ ਖੜੇ ਪਹਿਲੀ ਰੇਸ ਵਾਲੇ? ਹਜੇ ਤਾਂ ਭੱਜ ਭੱਜ
ਹਜੇ ਤਾਂ ਬਾਈ ਦੀ ਰੇਸ ਭੱਜਣੀ ਆ ਜੀ, ਹਜੇ ਤਾਂ ਬਾਈ ਦੀ ਰੇਸ ਭੱਜਣੀ ਆ।
ਬਾਈ ਕਿਹਨੂੰ ਆ ਉਹ ਬਾਈ ਉਹ ਰੇਸ ਕਿਹੜੀ ਆ, ਰੇਸ ਕਿਹੜੀ ਰਹਿੰਦੀ?
ਹੁੜੀ ਬਾਬਾ ਭੱਜਣਾ ਜੀ ਹੁਣ ਬਾਈ ਚ। ਬਾਈ ਸਤਵੰਜਾ ਪਚਵੰਜਾ ਨੰਬਰ ਸਕਾਰਪੀਓ ਵਾਲਾ ਬੰਦਾ ਸਟੇਜ ਤੇ ਪਹੁੰਚੇ ਜੀ, ਸਤਵੰਜਾ ਪਚਵੰਜਾ ਵਾਲਾ। ਉਧਰੋਂ ਲਾ ਦਿਓ ਜੀ ਗੱਡੀਆਂ ਉੱਥੇ, ਇੱਕ ਦੋ ਤਾਂ ਡੰਮੀ ਕੋਲੇ ਲਾ ਦਿਓ, ਇੱਕ ਅੱਧੀ ਇੱਥੇ ਲਾ ਦਿਓ।
ਕੀ ਹੋਇਆ ਸਾਨੂੰ ਨਹੀਂ ਹੈਗਾ। ਉਹ ਥੋੜੀ ਬਾਬੇ ਨੂੰ ਹੁਣ ਬਾਈ ਨਹੀਂ ਮਿਲਣੀ, ਸੋਲਜਰ ਨੂੰ ਮਿਲੋ ਹਨਾ।
ਲਿਆਓ ਜੀ, ਲਿਆਓ ਗੱਡੀਆਂ ਲਿਆਓ ਜੀ। ਬਾਈ ਇੱਕ ਗੱਡੀ ਆ ਸਕਾਰਪੀਓ ਭਾਵੇਂ ਪਿੱਛੇ ਲਾ ਦੇ, ਕਣਕ ਚ ਲਾ ਦੀ, ਜਿੱਥੋਂ ਕੁੱਤੇ ਛੱਡਦੇ ਨਾ ਕਣਕ ਚ ਲਾ ਦੀ।
ਔਰ ਔਰ ਨਾ ਮੂੰਹ ਕਰੀ ਲਾਈਟਾਂ ਦਾ
ਇੱਧਰ ਨੂੰ ਮੂੰਹ ਕਰਨਾ ਬਾਈ ਆਪਾਂ ਲਾਈਟਾਂ ਦਾ ਇਹ ਸਾਈਡ ਨੂੰ।
ਤੇ ਹਨੇਰਾ ਕਰਨਾ ਹੁਣ ਚਾਹੀਦੀਆਂ ਹਨਾ।
ਹਾਂ, ਉਧਰੋਂ ਲਵਾ ਦਿਓ ਜੀ, ਉਧਰੋਂ ਕਣਕ ਚ ਲਵਾ ਦਿਓ ਇੱਕ ਗੱਡੀ, ਚਾਹੇ ਟਰੈਕਟਰ ਲਾ ਦਿਓ ਕਣਕ ਚ, ਟਰੈਕਟਰ ਲਾ ਦਿਓ।
ਹੋਰ ਵੀ ਲਿਆਓ ਦੋ ਤਿੰਨ ਤੇ ਇੱਕ ਦੋ ਗੱਡੀ ਹੋਰ ਲਿਆਓ।
ਉਹ ਕਿੱਧਰ ਦੀ ਲੈ ਗਿਆ ਬਾਈ ਉਹ?
ਹੈਲੋ
ਬਾਈ ਇਧਰੋਂ ਨਾ ਲਾਓ, ਅੱਖਾਂ 'ਚ ਵੱਜਣੀਆਂ ਕੁੱਤਿਆਂ ਦੇ ਲਾਈਟਾਂ, ਉਧਰੋਂ ਲਾਓ ਐਨ ਮੂੰਹ ਕਰਕੇ।
ਉਹ ਕੁਰਸੀਆਂ ਪਿੱਛੇ ਲਿਆਓ।
ਮੇਰੀ ਬੇਨਤੀ ਹੈ, ਕੁਰਸੀਆਂ ਪਿੱਛੇ ਨੂੰ ਕਰ ਲਓ ਯਾਰ, ਗੁਜ਼ਾਰਿਸ਼ ਹੈ ਕਿ ਬੇਨਤੀ ਹੈ ਦਰਸ਼ਕਾਂ ਨੂੰ ਕਿ ਕੁਰਸੀਆਂ ਪਿੱਛੇ ਨੂੰ ਕਰ ਲਓ।
ਇਹਦਾ ਮੂੰਹ ਐ ਨੂੰ
ਬਾਈ ਗੱਡੀ ਦਾ ਮੂੰਹ ਇੱਧਰ ਨੂੰ ਕਰ, ਗੱਡੀ ਦਾ ਮੂੰਹ ਇਹ ਸਾਈਡ ਨੂੰ ਕਰ, ਇੱਧਰ ਨੂੰ ਕਰੋ, ਇੱਧਰ ਨੂੰ ਗੱਡੀ ਦਾ ਮੂੰਹ।
ਬਾਈ ਕੁਰਸੀਆਂ ਵੀ ਪਿੱਛੇ ਕਰ ਲਓ ਯਾਰ,
ਉਹ ਲੈ ਆਏ ਕਾਲੇ ਰੰਗ ਕੋਈ ਵਾਲੇ ਸਾਰੇ ਆ ਗਏ ਉਹ।
ਕੁਰਸੀਆਂ ਮੇਰੇ ਬੇਨਤੀ ਹੈ ਕਿ ਪਿੱਛੇ ਪਿੱਛੇ ਨੂੰ ਕਰ ਲਓ।
ਹਾਂ ਐ ਲਾਓ,
ਆਏ ਲਾਓ ਬਾਈ ਜਿਵੇਂ ਟਰੈਕਟਰ ਲਾਇਆ ਬਾਈ ਨੇ।
ਇੱਕ ਪਰਲੀ ਸਾਈਡ ਵੀ ਲੱਗੇ ਫੇਰ ਆ।
ਇੱਕ ਗੱਡੀ ਪਰਲੀ ਸਾਈਡ ਲਾ ਦਿਓ
ਗੱਡੀਆਂ ਉੱਤੇ ਰਵਾਲੀਆਂ ਲਾਤੀਆਂ ਨਾ ਲੈ।
ਦਰਸ਼ਕਾਂ ਨੂੰ ਬੇਨਤੀ ਹੈ ਕਿ ਪਿੱਛੇ ਪਿੱਛੇ ਹਲਕਾ ਹਲਕਾ ਨਾਲ ਕੁਰਸੀਆਂ ਵੀ ਪਿੱਛੇ ਪਿੱਛੇ ਕਰ ਲਓ। ਉਧਰ ਮੇਰੇ ਵੀਰ ਕਹਿੰਦੇ ਆਪਾਂ ਧੰਨਵਾਦ ਕਰਾਂਗੇ ਸਾਰੇ ਵੀਰਾਂ ਦਾ।
ਬਾਈ ਜੀ। ਹੁਣ ਕਿਸੇ ਦੀ ਨੋ ਨੋ ਅਪੀਲ ਨੋ ਦਲੀਲ ਬਾਈ ਜੀ, ਨੋ ਨੋ ਅਪੀਲ ਨੋ ਦਲੀਲ, ਜੱਜਾਂ ਦਾ ਫੈਸਲਾ ਅਟੱਲ ਹੈ, ਕਿਸੇ ਦੀ ਇੱਥੇ ਅਪੀਲ ਨਹੀਂ ਮੰਨੀ ਜਾਣੀ। ਹਨੇਰਾ ਹੋ ਗਿਆ, ਨੋ ਅਪੀਲ ਨੋ ਦਲੀਲ, ਠੀਕ ਹੈ ਨਾ? ਸਾਡੇ ਕੋਲੇ ਸਟੇਜ ਤੇ ਕੋਈ ਅਪੀਲ ਲੈ ਕੇ ਨਾ ਆਵੇ।
ਗੋਪੀ।
ਜੱਜ ਆਪਣੇ ਬਹੁਤ ਸੂਝਵਾਨ ਆ ਭਾਈ ਪਰਉਪਕਾਰ ਸਿੰਘ ਹੋਰੀ ਜੀ, ਤੇ ਕੋਈ ਉਹਨਾਂ ਨੂੰ ਕੋਈ ਗੱਲ ਕਹਿਣ ਦੀ ਲੋੜ ਨਹੀਂ, ਉਹਨਾਂ ਦਾ ਫੈਸਲਾ ਅੰਤਮ ਹੈ ਜੀ। ਬਾਬਾ ਕਾਲਾ ਸਿੰਘ ਗਿੱਲ।
ਮੇਰੀ ਬੇਨਤੀ ਵੀ ਹਟਦਾ ਪਿੱਛੇ ਪਿੱਛੇ ਨੂੰ ਹਟ ਜਾਓ ਤੇ ਗੀਤਾ ਯੂ ਐਸ ਏ ਵਾਲਾ ਨਾਲ ਮੂਰੂ ਨਾਲ ਮੇਰਾ ਵੀ ਭੋਲੂ ਨਾਲ ਆਪਾਂ ਸਾਰੇ ਵੀਰਾਂ ਦਾ ਧੰਨਵਾਦ ਕਰਾਂ, ਨਾਲ ਗੋਪੀ ਵੀਰ ਦਾ ਬਹੁਤ ਵੱਡਾ ਧੰਨਵਾਦ ਜਿਨ੍ਹਾਂ ਨੇ ਇਸ ਰੌਣਕ ਨੂੰ ਅੱਗੇ ਵਧਾਇਆ। ਵੀਰੇ ਪਿੱਛੇ ਨੂੰ ਹਟ ਜਾਓ ਯਾਰ ਮਾੜਾ ਮਾੜਾ, ਮੇਰੀ ਬੇਨਤੀ ਹੈ, ਗੁਜ਼ਾਰਿਸ਼ ਹੈ, ਕਿਉਂ ਯਾਰ।
ਲਿਆਓ ਜੀ, ਆ ਜਗਾਓ ਜੀ ਮਾੜਾ ਜਿਹਾ ਫੋਨ। ਹਾਂਜੀ ਬਾਈ ਜੀ, ਜਿਨ੍ਹਾਂ ਦੇ ਕੁੱਤੇ ਹਜੇ ਭੱਜਣੇ ਆ ਉਹ ਇੱਥੇ ਲੈ ਆਓ ਸਟੇਜ ਮੂਹਰੇ। ਮਾਲਕੀ ਆ ਜਾਣ ਜੀ, ਮਾਲਕੀ। ਬਾਈ ਜੀ ਇੱਥੇ ਜਿਨ੍ਹਾਂ ਦੇ ਰਹਿੰਦੇ ਆ ਕੁੱਤੇ ਉਹ ਮੇਰੇ ਵੀਰ ਸਟੇਜ ਦੇ ਮੂਹਰੇ ਆ ਜਾਣ ਜੀ, ਜਿਨ੍ਹਾਂ ਦੇ ਕੁੱਤੇ ਭੱਜਣ ਵਾਲੇ ਰਹਿੰਦੇ ਆ। ਕਮੇਟੀ ਵਾਲੇ ਨੂੰ ਵੀ ਆਪਦਾ ਫੈਸਲਾ ਕਰਨ ਦਿਓ। ਠੀਕ ਹੈ ਜੀ, ਠੀਕ ਹੈ ਜੀ। ਲਿਆਓ ਜੀ ਕਮੇਟੀ, ਸੌਰੀ, ਜਿਨ੍ਹਾਂ ਦੇ ਕੁੱਤੇ ਭੱਜਣ ਵਾਲੇ ਰਹਿੰਦੇ ਆ ਇੱਥੇ ਸਟੇਜ ਦੇ ਮੂਹਰੇ ਆ ਜਾਓ ਜੀ। ਠੀਕ ਹੈ ਜੀ। ਬਾਈ ਸੁੱਖਾ ਘੋਲੀਆ ਵੀ ਪਹੁੰਚੇ ਜੀ, ਸੁੱਖਾ ਘੋਲੀਆ। ਜਿਨ੍ਹਾਂ ਦੇ ਕੁੱਤੇ ਬਾਈ ਭੱਜਣ ਵਾਲੇ ਰਹਿੰਦੇ ਆ ਸਟੇਜ ਦੇ ਅੱਗੇ ਆ ਜਾਓ ਜੀ।
ਹੈਲੋ ਹੈਲੋ
ਪੰਜ ਕੁੱਤੇ ਰਹਿ ਗਏ ਆ ਜੀ। ਕਰੋ ਜੀ ਗੱਲ।
ਹੈਲੋ ਜੀ ਵੀਰੇ, ਭੋਲੂ ਗਰੇਵਾਲ ਦਾ ਕੁੱਤਾ ਜ਼ਿਆਦਾ ਦਾ ਭੋਲੂ ਘੋਲੀਏ ਵਾਲਾ ਪਾਰਟੀ ਕਰੀ।
ਬਾਈ ਕਮੇਟੀ ਵਾਲੇ ਸੁੱਖਾ ਘੋਲੀਆ ਆਓ, ਬਾਈ ਲਵਲੀ ਜੀ ਆਓ ਸਟੇਜ ਅੱਗੇ।
ਉਹ ਬਾਈ ਹਜੇ ਡੋਰ ਨਾ ਛੱਡਿਓ ਕੋਈ। ਹਾਂਜੀ ਬਾਈ, ਇਹ ਕਲੱਬ ਵਾਲੇ ਜਿਵੇਂ ਕਹਿਣਗੇ ਆਪਾਂ ਤਾਂ ਉਵੇਂ ਹੀ ਕਰ ਦੇਣਾ ਯਾਰ। ਹੈਲੋ ਬਾਈ ਜੀ, ਕਲੱਬ ਵੱਲੋਂ ਫੈਸਲਾ ਕੀਤਾ ਗਿਆ ਵੀ ਜਿਹੜੇ ਪੰਜ ਕੁੱਤੇ ਰਹਿ ਗਏ ਆ ਉਹਨਾਂ ਨੂੰ ਨਾਮ ਸਾਰਿਆਂ ਨੂੰ ਇੱਕੋ ਜਿਹਾ ਦਿੱਤਾ ਜਾਊਗਾ ਤੇ ਕੱਪਾਂ ਦੀਆਂ ਪਰਚੀਆਂ ਪਾ ਦੇਣੀਆਂ। ਜਿਹੜਾ ਛੇਵੇਂ ਛੇਵਾਂ ਨਾਮ ਹੈ ਉਹ ਜਿਹੜੀ ਫਸਟ ਥੱਲੇ ਪਰਚੀ ਆਈ ਉਹਨੂੰ ਦਿੱਤਾ ਜਾਊਗਾ। ਜਿਹੜੇ ਕੁੱਤੇ ਨੂੰ ਫਸਟ ਕੱਪ ਮਿਲਿਆ ਨਾ, ਛੇਵਾਂ ਨਾਮ ਉਹਦੇ ਥੱਲੇ ਦਿੱਤਾ ਜਾਊ ਜਿਹੜਾ ਹਰਿਆ ਹੋਇਆ। ਨਾਮ ਸਾਰਾ ਇੱਕੋ ਜਿਹਾ ਬਰਾਬਰ ਕਰ ਦੇਣਾ ਛੇ ਛੇਆਂ ਕੁੱਤਿਆਂ ਨੂੰ। ਚਲੋ ਠੀਕ ਹੈ ਜੀ, ਠੀਕ ਹੈ ਜੀ, ਛੇ ਛੇਵੇਂ ਨੂੰ ਕੱਪ ਦਿੱਤਾ ਜਾਊਗਾ ਜੀ। ਠੀਕ ਹੈ ਜੀ, ਪੰਜਾਂ ਕੁੱਤਿਆਂ ਨੂੰ ਨਾਮ ਦਿੱਤਾ ਜਾਊਗਾ ਸਾਂਝਾ ਤੇ ਛੇਵੇਂ ਨੂੰ ਕੱਪ ਦਿੱਤਾ ਜਾਊਗਾ ਜੀ। ਠੀਕ ਹੈ ਜੀ, ਹੁਣ ਪਰਚੀਆਂ ਪਾ ਲੈਣ ਦਿਓ ਜੀ। ਸੁੱਖੇ ਸੁੱਖਾ ਘੋਲੀਆ ਬਈ ਆਪ ਹੀ ਆ ਕੇ ਪਾ ਲਾ।
ਯਾਰ ਆਹ ਤਾਂ ਕਰਦੇ, ਕੋਈ ਨਾ ਕਰਦੇ।
ਬਾਈ ਜੀ।
ਹੈਲੋ ਹੈਲੋ
ਜਿਹੜਾ ਛੇਵੇਂ ਨੂੰ ਗਿਆਰਾਂ ਸੌ ਦਾ ਮਿਲੂਗਾ।
ਬਾਈ ਜੀ, ਛੇਵੇਂ ਨੂੰ ਜਿਹੜਾ ਗਿਆਰਾਂ ਸੌ ਕਲੱਬ ਵੱਲੋਂ ਉਹ ਦਿੱਤਾ ਹੀ ਜਾਊਗਾ, ਉਹਨੂੰ ਗਿਆਰਾਂ ਸੌ ਰੁਪਈਆ ਨਾਮ ਦਿੱਤਾ ਜਾਊਗਾ।
ਪੰਜ ਪੰਜਾਂ ਸਾਡਾ ਤਾਂ ਬਾਈ ਚ ਭੱਜਦਾ, ਤਿੰਨ ਕੁੱਤੇ ਰਹਿੰਦੇ ਆ ਮਗਰ।
ਉਹ ਬਾਈ ਇਹ ਤਿੰਨ ਕਿਵੇਂ ਰਹਿ ਗਏ ਯਾਰ?
ਯਾਰ ਪੰਜਾਂ ਬਾਈ ਚ ਭੱਜਦਾ।
ਪੰਜਾਂ 'ਚ ਭਜਾ ਲਓ ਬਾਈ ਜੀ, ਜੇ ਸੱਟ ਵੱਜ ਗਏ ਅਸੀਂ ਜ਼ਿੰਮੇਵਾਰ ਨਹੀਂ। ਨਾਮ ਪੰਜਾਂ ਨੂੰ ਇੱਕੋ ਜਿਹਾ ਹੀ ਆ, ਪੰਜਾਂ ਨੂੰ ਇੱਕੋ ਜਿਹਾ ਹੀ ਆ ਯਾਰ।
ਗੱਲ ਪਿੱਛੇ ਕਾਹਨੂੰ ਐਵੇਂ
ਬਾਈ ਹੋਈ ਮੜਾ ਜਿਹਾ ਇੱਧਰ ਆ ਤਾਰ ਛੱਡੀ ਯਾਰ।
ਯਾਰ ਨਹੀਂ, ਜੇ ਨਹੀਂ ਮੰਨਦੇ ਤਾਂ ਕੱਲ ਨੂੰ ਆ ਜਿਓ ਤੜਕੇ।
ਨਾ ਨਾ ਆਪਾਂ ਤਿਆਰ ਆ ਸੀਗੇ।
ਹੈਲੋ।
ਟਰੈਕਟਰ ਵਾਲਾ ਤਿਆਰ ਰੱਖੋ, ਸਾਡੀ ਗੱਡੀ ਪਿੱਛੇ ਫਸਾ ਦੀ।